ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਦਾ ਬਿਆਨ ਸੁਣ ਕੇ ਮੈਨੂੰ ਉਹ ਅਖਾਣ ਯਾਦ ਆ ਗਿਆ ਕਿ ਜਿਹੜੇ ਸ਼ੀਸ਼ੇ ਦੇ ਘਰਾਂ 'ਚ ਰਹਿੰਦੇ ਨੇ ਨਾ ਆਪ ਲੋਕ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ। ਤੇ ਦੂਜੇ ਜਿਹੜੇ ਜਿਨ੍ਹਾਂ ਬਾਰੇ ਉਹਨਾਂ ਨੇ ਇਹ ਗੱਲ ਕੀਤੀ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਜਵਾਬ ਦਿੱਤਾ ਮੈਨੂੰ ਉਹ 'ਤੇ ਵੀ ਇਤਰਾਜ਼ ਹੈ। ਇਹ ਦੋਨਾਂ ਦੇ ਬਿਆਨ, ਇਹਨਾਂ ਦਾ ਕਹਿਣਾ ਕਿ ਜਿਹੜੇ ਜਿਹੜੇ ਐਡੀ ਵੱਡੇ ਰੁਤਬੇ ਤੇ ਰਹੇ ਹੋਣ, ਜਿੱਥੇ ਆ ਕੇ ਰਾਜੇ ਮਹਾਰਾਜੇ ਵੀ ਸਿਰ ਝੁਕਾਉਂਦੇ ਨੇ, ਉੱਥੇ ਸੇਵਾ ਮਿਲੀ ਹੋਵੇ, ਉਹ ਜਥੇਦਾਰ ਕਿਸੇ ਦੀ ਚਾਕਰੀ ਨਹੀਂ ਕਰਦੇ। ਤੇ ਮੈਂ ਤਾਂ ਹੈਰਾਨ ਹੋ ਗਿਆ ਵੀ ਉਹ ਕਹਿ ਕੀ ਰਹੇ ਨੇ, ਕਿਉਂ ਕਹਿ ਰਹੇ ਨੇ, ਉਹਨਾਂ ਨੂੰ ਲੋੜ ਕੀ ਪੈ ਗਈ? ਪੱਤਰਕਾਰ ਤਾਂ ਸਵਾਲ ਪੁੱਛਦੇ ਹੀ ਹੁੰਦੇ ਨੇ, ਪੱਤਰਕਾਰਾਂ ਦਾ ਕੰਮ ਤਾਂ ਖਬਰ ਲੈਣਾ ਤੇ ਤੁਸੀਂ ਜ਼ਰੂਰ ਬੋਲਣਾ, ਇਹਦੇ ਬਾਰੇ ਜਵਾਬ ਜ਼ਰੂਰ ਦੇਣਾ। ਬਹੁਤ ਸਾਰੇ ਗੱਲਾਂ ਨੇ। ਤੇ ਉੱਧਰੋਂ ਜਿਹੜਾ ਜਵਾਬ ਆਇਆ ਉਹ ਵੀ ਕਮਾਲ ਦਾ ਆਇਆ। ਉਹ ਭਾਈ ਸਾਡੇ ਤਾਂ ਸਿੱਖੀ ਦੇ ਵਿੱਚ ਮਜ਼ਦੂਰੀ, ਇੱਥੇ ਤਾਂ ਭਾਈ ਲਾਲੋ ਦੀ ਇੱਜ਼ਤ ਜ਼ਿਆਦਾ ਹੈ। ਤੁਸੀਂ ਕਹਿ ਲਓ ਮੈਂ ਕਿਹੜਾ ਕੋਈ ਰੇਹੜੀ ਲਾ ਲਈ, ਮੈਂ ਕਹੂੰ ਕੋਈ ਫੇਰੀ ਵਾਲਾ, ਤੁਸੀਂ ਆਪ ਹੀ ਤਾਂ ਸਾਖੀਆਂ ਸੁਣਾਉਂਦੇ ਹੋ। ਭਾਈ ਫੇਰੂ ਦੀ ਸਾਖੀ ਸੁਣਾਈ ਹੈ ਤੁਸੀਂ, ਪਿਛਲੇ ਦਿਨ ਹੀ ਸੁਣਾਈ ਹੈ ਜੰਮੂ ਦੇ ਵਿੱਚ, ਤੇ ਤੁਸੀਂ ਉਹਨਾਂ ਨੂੰ ਕਿਵੇਂ ਮਾੜਾ ਕਹਿ ਦੋਗੇ? ਤੋ ਕਈ ਗੱਲਾਂ ਨੇ ਦੋਨੇ ਪਾਸੇ, ਨਹੀਂ ਹੋਣਾ ਚਾਹੀਦਾ। ਇਹ 'ਤੇ ਅੱਜ ਆਪਾਂ ਇਹ ਸਾਰੀ ਗੱਲਬਾਤ ਕਰਨੀ ਹੈ, ਵੀਡੀਓ ਇਹ 'ਤੇ ਬਣਾ ਰਿਹਾ ਮੈਂ। ਔਰ ਮੈਂ ਤੁਹਾਨੂੰ ਜਿਹੜਾ ਹੈ ਇੱਕ ਪਹਿਲਾਂ ਅਪੀਲ ਕਰਦਾ ਹੁੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਸਬਸਕ੍ਰਿਪਸ਼ਨ ਦਾ ਮਤਲਬ ਇਹ ਹੁੰਦਾ, ਤੁਸੀਂ ਕਹੋ ਜੀ ਕਿ ਹਰ ਰੋਜ਼ ਕਿਉਂ ਕਹਿ ਦਿੰਦੇ ਹੋ, ਮੈਂ ਯਾਦ ਕਰਾਉਣਾ। ਇਹਦਾ ਮਤਲਬ ਹੈ ਕਿ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਂਦੀ ਹੈ, ਤੇ ਜਿਹਦੇ ਕੋਲ ਜ਼ਿਆਦਾ ਨੋਟੀਫਿਕੇਸ਼ਨ ਹੈ ਉਹ ਜ਼ਿਆਦਾ ਲੋਕਾਂ ਕੋਲ ਗੱਲ ਚਲੀ ਜਾਊ। ਜਦੋਂ ਅਸੀਂ ਆਪਸ 'ਚ ਗੱਲ ਕਰਦੇ ਹਾਂ, ਅਸੀਂ ਵੀ ਤਾਂ ਚਾਹੁੰਦੇ ਹਾਂ ਕਿ ਜ਼ਿਆਦਾ ਲੋਕਾਂ ਕੋਲ ਸਾਡੀ ਗੱਲ ਜਾਵੇ। ਸੋ ਖੈਰ ਮੈਂ ਅਪੀਲ ਕਰਦਾ ਕਿ ਭਾਈ ਤੁਸੀਂ ਇਸ ਨੂੰ ਸਬਸਕ੍ਰਾਈਬ ਕਰ ਲਓ। ਹੁਣ ਆ ਜਾਓ ਗੱਲ ਜਿਹੜੀ ਮੈਂ ਕਰ ਰਿਹਾ ਸੀ, ਉਹਦੇ 'ਚ ਦੇਖੋ ਦੋ ਹੀ ਗੱਲਾਂ ਬੜੀਆਂ ਸਪਸ਼ਟ ਨੇ। ਪਹਿਲਾਂ ਤਾਂ ਗਿਆਨੀ ਰਘਬੀਰ ਸਿੰਘ ਦੀ ਗੱਲ ਕਰ ਲਈ, ਜਿਨ੍ਹਾਂ ਨੇ ਬਿਆਨ ਦਿੱਤਾ ਜਿਹਦੇ ਬਾਰੇ ਮੈਂ ਕਹਿੰਦਾ ਦੇਣ ਦੀ ਲੋੜ ਨਹੀਂ ਸੀ। ਬਿਆਨ ਕਿਉਂ ਦਿੱਤਾ? ਕਿਉਂਕਿ ਪੱਤਰਕਾਰ ਨੇ ਸਵਾਲ ਕਰ ਲਿਆ ਜੀ ਉਹ ਗਿਆਨੀ ਹਰਪ੍ਰੀਤ ਸਿੰਘ ਉੱਧਰ ਚਲੇ ਗਏ। ਬਿਲਕੁਲ ਆਰਾਮ ਦੇ ਨਾਲ ਇਸ ਨੂੰ ਇਗਨੋਰ ਕੀਤਾ ਜਾ ਸਕਦਾ ਸੀ। ਬੜਾ ਵਧੀਆ ਤਰੀਕਾ ਹੁੰਦਾ ਨੋ ਕਮੈਂਟ, ਮੇਰੀ ਜੀ ਇਹਦੇ ਬਾਰੇ ਕੋਈ ਟਿੱਪਣੀ ਨਹੀਂ, ਮੇਰੇ ਉਹ ਸਾਥੀ ਰਹੇ ਨੇ, ਕੋਈ ਟਿੱਪਣੀ ਨਹੀਂ, ਬਸ ਇੰਨੀ ਗੱਲ ਵੀ ਹੋ ਸਕਦੀ ਸੀ। ਲੇਕਿਨ ਇਹਨਾਂ ਨੇ ਜਿਹੜੀ ਗੱਲ ਕੀਤੀ ਉਹ ਆਪ ਐਕਸਪੋਜ਼ ਹੋ ਗਏ। ਗਿਆਨੀ ਰਘਬੀਰ ਸਿੰਘ ਕਹਿੰਦੇ ਜੀ ਜਿੱਥੇ ਆ ਕੇ ਰਾਜੇ ਮਹਾਰਾਜੇ ਜਿੱਥੇ ਸਿਰ ਝੁਕਾਉਂਦੇ ਨੇ ਜੀ, ਮੈਂ ਬਾਬਾ ਬੁੱਢਾ ਦੀ ਜਿਹੜੀ ਹੈ ਉਹ ਵਿਰਾਸਤ 'ਤੇ ਬੈਠਾ, ਇਹ ਜਿਹੀਆਂ ਗੱਲਾਂ ਇਹਨਾਂ ਨੇ ਕੀਤੀਆਂ, ਉਹਦੇ 'ਚ ਕੋਈ ਸ਼ੱਕ ਨਹੀਂ ਹੈ।
ਤੁਸੀਂ ਭਾਈ ਮਨੀ ਸਿੰਘ ਦੀ ਵੀ ਗੱਲ ਕਰ ਲਓ, ਤੁਸੀਂ ਬਾਬਾ ਬੁੱਢਾ ਦੀ ਕਰ ਲਓ, ਭਾਈ ਗੁਰਦਾਸ ਜੀ ਦੀ ਮਰਜ਼ੀ ਕਰ ਲਓ, ਕਿਉਂਕਿ ਤੁਸੀਂ ਤਾਂ ਦੋਨੇ ਪਾਸੇ ਰਹੇ ਹੋ। ਲੇਕਿਨ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਤੁਹਾਡੇ ਤੇ ਸਵਾਲ ਤਾਂ ਉੱਠਣ ਲੱਗ ਗਏ ਕਿ ਤੁਹਾਡਾ ਆਪ ਕੀ ਹੋ ਤੁਸੀਂ, ਆਪਦਾ ਦੱਸੋ ਤੁਸੀਂ ਕਿ ਤੁਸੀਂ ਚਾਕਰੀ ਕਰਦੇ ਹੋ ਕਿ ਨਹੀਂ ਕਰਦੇ। ਤੁਸੀਂ ਕਹਿੰਦੇ ਚਾਕਰੀ ਨਹੀਂ ਕਰਨੀ ਚਾਹੀਦੀ। ਉਹ ਭਾਈ ਤੁਸੀਂ ਤਾਂ ਮਾੜ ਜੇ ਤੁਹਾਨੂੰ ਡਰ ਪੈਦਾ ਹੋਇਆ ਕਿ ਮੈਨੂੰ ਲਾਹ ਨਾ ਦੇਣ, ਤੁਸੀਂ ਤਾਂ ਹਾਈ ਕੋਰਟ ਚਲੇ ਗਏ। ਜਿਹੜੇ ਤੁਸੀਂ ਕਹਿੰਦੇ ਹੋ ਜਿੱਥੇ ਰਾਜੇ ਮਹਾਰਾਜੇ ਸਿਰ ਝੁਕਾਉਂਦੇ ਨੇ, ਉਹਦੇ ਨਾਲ ਵੱਡੀ ਹਾਈ ਕੋਰਟ ਹੋਊਗੀ, ਤੇ ਤੁਸੀਂ ਹਾਈ ਕੋਰਟ 'ਚ ਫੈਸਲਾ ਲੈਣ ਚਲੇ ਗਏ। ਉਹ ਤਾਂ ਕੁਛ ਜਦੋਂ ਪ੍ਰੈਸ਼ਰ ਪਾਇਆ, ਬੰਦੇ ਗਏ ਤੁਹਾਡੇ ਕੋਲ ਵੀ ਆਹ ਤੁਸੀਂ ਕੀ ਕਰਨਾ ਸ਼ੁਰੂ ਕਰਤਾ, ਤਾਂ ਤੁਸੀਂ ਵਾਪਸੀ ਆਏ ਹੋ। ਤੁਸੀਂ ਤੁਸੀਂ ਤਾਂ ਇੱਕ ਆਸਟ੍ਰੇਲੀਆ ਦਾ ਟਿਕਟ ਪਿੱਛੇ ਤੁਹਾਡੇ ਤਾਂ ਹਾਲ ਬੁਰਾ ਹੋ ਗਿਆ ਸੀ, ਤੇ ਤੁਸੀਂ ਤੁਹਾਨੂੰ ਕਹਿਣਾ ਤੁਸੀਂ ਚਲੇ ਜਾਂਦੇ ਹੋ। ਤੁਹਾਡੀ ਦੁਬਿਧਾ ਨੇ ਤਾਂ ਕੌਮ ਨੂੰ ਹੁਣ ਤੱਕ ਖਰਾਬ ਕੀਤਾ। ਜੇ ਤੁਹਾਡੀ ਦੁਬਿਧਾ ਨਾ ਹੁੰਦੀ, ਜੇ ਤੁਸੀਂ ਨਾ ਜਾਂਦੇ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਪੋਸਟਪੋਨ ਕਰਕੇ ਇੰਗਲੈਂਡ, ਤੇ ਫਿਰ ਘੱਟੋ ਘੱਟ ਇਹ ਗੱਲ ਕਲੀਅਰ ਹੁੰਦੀ। ਜੇ ਤੁਸੀਂ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਨੇ ਜਦੋਂ ਅਸਤੀਫਾ ਦਿੱਤਾ ਸੀ ਉਦੋਂ ਤੁਸੀਂ ਬੋਲਦੇ, ਕਿਉਂਕਿ ਕਮੇਟੀ ਤਾਂ ਤੁਹਾਡੀ ਬਣਾਈ ਹੋਈ ਸੀ, ਤੇ ਤੁਸੀਂ ਕਿਉਂ ਨਹੀਂ ਬੋਲੇ ਉਦੋਂ? ਤੇ ਇਹ ਤੁਹਾਡੇ ਤੁਸੀਂ ਦੋਨਾਂ ਨੂੰ ਸ਼ਾਬਾਸ਼ ਦੇਤੀ। ਹਾਂ ਜੀ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਬਹੁਤ ਵਧੀਆ, ਦਲਜੀਤ ਸਿੰਘ ਚੀਮਾ ਲੱਗੇ ਰਹੋ ਤੁਸੀਂ, ਸ਼ਾਬਾਸ਼, ਚੰਗੀ ਗੱਲ ਹੈ ਭਰਤੀ ਕਰਨੀ। ਇੱਧਰੋਂ ਇਹਨਾਂ ਨੂੰ ਕਹਿੰਦਾ ਤੁਸੀਂ ਭਰਤੀ ਕਰ ਲਓ। ਤੁਹਾਡੇ ਮਤਲਬ ਕਿਹੜੀ ਕੀ ਮੰਨੀਏ, ਤੁਹਾਡੀ ਕਿੰਨੀ ਦੁਬਿਧਾ ਸੀ ਤੁਹਾਡੇ 'ਚ? ਮੈਂ ਜਦੋਂ ਇਹ ਗੱਲ ਕੀਤੀ ਨਾ ਇੱਕ ਖਬਰ ਦੇ ਵਿੱਚ, ਮੈਨੂੰ ਫੋਨ ਆਇਆ, ਕਹਿੰਦੇ ਜੀ ਤੁਹਾਡਾ ਤਾਂ ਪਤਾ ਹੀ ਨਹੀਂ ਲੱਗਦਾ। ਮੈਂ ਕਿਹਾ ਜੀ ਮੈਂ ਕਿਹੜੀ ਗਲਤੀ ਕਰ ਲਈ? ਕਹਿੰਦੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੀ ਦੁਬਿਧਾ। ਮੈਂ ਬਿਲਕੁਲ। ਕਹਿੰਦੇ ਦੋ ਦਸੰਬਰ ਨੂੰ ਵੀ ਤਾਂ ਇਹੀ ਸੀ। ਮੈਂ ਕਿਹਾ ਬਿਲਕੁਲ ਸੀ ਦੋ ਦਸੰਬਰ ਨੂੰ। ਮੈਂ ਕਿਹਾ ਮੇਰੀ ਵਰਡਿੰਗ ਸੁਣੋ, ਦੋ ਦਸੰਬਰ ਦਾ ਹੁਕਮਨਾਮਾ ਤਾਂ ਵਾਹਿਗੁਰੂ ਨੇ ਕੋਈ ਕਲਾ ਵਰਤਾਈ ਸੀ। ਉਸ ਫਸੀਲ ਤੇ ਖੜੇ ਤੇ ਜਿੰਨੇ ਵੀ ਸਿੰਘ ਸਾਹਿਬਾਨ ਖੜੇ ਸੀ, ਉਹ ਤਾਂ ਵਾਹਿਗੁਰੂ ਦੀ ਮਿਹਰ ਹੋਈ ਹੈ। ਇਹ ਉਹੀ ਬੰਦੇ ਨੇ ਜਿਹੜੇ ਸਿਆਸੀ ਵੀ ਨੇ ਸਭ, ਫਿਰ ਉਹ ਬੰਦਾ ਬਣ ਜਾਂਦਾ, ਇੱਕ ਖਾਸ ਮੂਮੈਂਟ ਹੁੰਦੀ ਹੈ ਜਦੋਂ ਉੱਥੇ ਖੜੇ ਤੋਂ ਇਹ ਇਹਨਾਂ ਨੇ ਉਹਦੇ ਉਹਨਾਂ ਬਾਰੇ ਤਾਂ ਕੋਈ ਦੋਹਰਾ ਵੀ ਨਹੀਂ ਕਿ ਬਹੁਤ ਵਧੀਆ ਫੈਸਲਾ ਸੀ। ਲੇਕਿਨ ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਜਦੋਂ ਇਕੱਲੇ ਇਕੱਲੇ ਇਹ ਆਏ ਪੰਜ ਸਿੰਘ ਸਾਹਿਬਾਨ, ਜਦੋਂ ਉਹ ਅਕਾਲ ਤਖਤ ਸਾਹਿਬ ਤੇ ਖੜੇ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਹੋਈ ਸੀ ਉਦੋਂ, ਤੇ ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਤਾਂ ਉਹੀ ਸੀ। ਉਦੋਂ ਬਾਅਦ ਕੀ ਕੀ ਕੀਤਾ ਇਹਨਾਂ ਨੇ, ਇਹ ਵੀ ਤਾਂ ਦੱਸ ਦਿਓ। ਕਿਵੇਂ ਬੋਲੇ, ਕਿੱਥੇ ਗਏ? ਉਹ ਉਹਨੂੰ ਮਨਾਉਣ ਚਲੇ ਗਏ ਹਰਜਿੰਦਰ ਸਿੰਘ ਧਾਮੀ ਨੂੰ, ਆਇਆ ਮੁੜ ਕੇ ਕੀ ਕਿਹਾ ਉਹਨੂੰ? ਮਤਲਬ ਕੋਈ ਉਹਦੇ 'ਚ ਤੇ ਇੱਕ ਜਥੇਦਾਰ ਦੇ ਤੌਰ ਤੇ ਕਿੰਨਾ ਕੁ ਵਿਚਰੇ ਇਹ, ਕਿੰਨਾ ਕੁ ਇਹਨਾਂ ਨੇ ਹਿੰਮਤ ਦਿਖਾਈ ਵੀ ਐ ਨਹੀਂ ਕਰਨਾ। ਉਹ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਬਹੁਤ ਘੱਟ ਇਹ ਐਕਸਪੋਜ਼ ਕੀਤਾ। ਇੱਕ ਵਾਰੀ ਇਹ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ ਤੇ ਮੈਂ ਉੱਥੇ ਮੈਨੂੰ ਇੱਕ ਫੋਨ ਆਉਂਦਾ, ਮੇਰੇ ਇੱਕ ਸਟੂਡੈਂਟ ਇਹਨਾਂ ਕੋਲ ਬੈਠਾ ਸੀ ਪੱਤਰਕਾਰ, ਉਹ ਨੇ ਇਹਨਾਂ ਨਾਲ ਗੱਲ ਕਰਾਈ। ਮੈਂ ਉੱਥੇ ਇੱਕ ਖਬਰ ਲਈ ਸੀ ਜਿਹੜੀ ਖਬਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਂਦੀ ਸੀ, ਤੇ ਮੈਂ ਸੁਣ ਕੇ ਹੈਰਾਨ ਹੋ ਗਿਆ। ਮੈਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਐਡੀ ਵੀ ਕਿਹੜੀ ਗੱਲ ਹੈ, ਸੁਖਬੀਰ ਬਾਦਲ ਮੂੰਹ 'ਚ ਪਾ ਲੂਗਾ। ਤਾਂ ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਅਸੀਂ ਕੀ ਕੀ ਕਹਿਣੇ ਕੀ ਆ, ਕਰਦੇ ਕੁਛ ਹੈ। ਤੋ ਇਹ ਹਾਲ ਜਿਹੜਾ ਮੈਂ ਦੇਖਿਆ, ਤੁਹਾਨੂੰ ਗਿਆਨੀ ਰਘਬੀਰ ਸਿੰਘ ਜੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ। ਮੈਂ ਤੁਹਾਨੂੰ ਅੱਗੇ ਤੋਂ ਵੀ ਦੱਸਦਾ, ਮੈਂ ਪੱਤਰਕਾਰੀ ਪੜ੍ਹਾਉਂਦਾ ਰਿਹਾ ਔਰ ਮੈਂ ਤੁਹਾਨੂੰ ਦੱਸਦਾ, ਪੱਤਰਕਾਰ ਜਿਹੜੇ ਨੇ ਉਹ ਤਾਂ ਇਹੋ ਜਿਹੇ ਸਵਾਲ ਕਰਨਗੇ, ਇਹ ਉਹਨਾਂ ਦੀ ਡਿਊਟੀ ਹੈ। ਜਵਾਬ ਦੇਣਾ ਨਾ ਦੇਣਾ ਇਹ ਤੁਹਾਡੀ ਮਰਜ਼ੀ ਹੈ। ਤੁਹਾਨੂੰ ਜਵਾਬ ਇਸ ਤਰ੍ਹਾਂ ਨਹੀਂ ਦੇਣਾ ਚਾਹੀਦਾ ਸੀ। ਜ ਘੱਟੋ ਘੱਟ ਜਿਵੇਂ ਤੁਸੀਂ ਜਵਾਬ ਦਿੱਤਾ, ਮੈਂ ਸਿਆਸਤ 'ਚ ਕਦੇ ਨਹੀਂ ਜਾਊਂਗਾ, ਤੁਸੀਂ ਫਿਰ ਕੀ ਦੱਸ ਦੋਗੇ ਭਵਿੱਖ ਬਾਰੇ? ਤੁਸੀਂ ਕਦੇ ਸੋਚਿਆ ਸੀ? ਇੱਕ ਵਾਰੀ ਤਾਂ ਤੁਸੀਂ ਕਹਿੰਦੇ ਮੇਰੇ ਬੈਗ ਪੈਕ ਨੇ, ਦੂਜੇ ਵਾਰੀ ਤੁਸੀਂ ਕੋਰਟ 'ਚ ਚਲੇ ਜਾਣਾ ਜੇ ਬੈਗ ਪੈਕ ਸੀ। ਤੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕੋਈ ਪਤਾ ਨਹੀਂ ਸਿਆਸਤ 'ਚ। ਨਾਲੇ ਜੇ ਉਹ ਸਿਆਸਤ 'ਚ ਗਏ ਨੇ, ਇਹਦਾ ਮਤਲਬ ਤੁਸੀਂ ਸਾਡੇ ਜਿਹੜੇ ਵਡੇਰੇ ਨੇ ਉਹਨਾਂ ਨੂੰ ਵੀ ਤਾਂ ਗਲਤ ਕਹਿ ਰਹੇ ਹੋ। ਤੁਸੀਂ ਜਥੇਦਾਰ ਨਾਗੋਕੇ ਨੂੰ ਗਲਤ ਕਹਿ ਰਹੇ ਹੋ, ਤੁਸੀਂ ਹੈੱਡ ਗ੍ਰੰਥੀ ਭਾਈ ਭੁਪਿੰਦਰ ਸਿੰਘ ਜਿਹੜੇ ਉਹ ਸਿਆਸਤ ਚਲੇ ਗਏ ਸੀ ਉਹਨਾਂ ਨੂੰ ਗਲਤ ਕਹਿ ਰਹੇ ਹੋ। ਤੁਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਦਮਦਮਾ ਸਾਹਿਬ ਦੇ ਉਹ ਜਥੇਦਾਰ ਰਹੇ ਨੇ, ਉਹ ਪ੍ਰਧਾਨ ਬਣੇ ਸੀ। ਕਿੰਨੇ ਕਿੰਨੇ ਸੱਤ ਅੱਠ ਬੰਦੇ ਨੇ ਜਿਨ੍ਹਾਂ ਦਾ ਜ਼ਿਕਰ, ਜੇ ਤੁਸੀਂ ਇਹਨਾਂ ਨੂੰ ਕਹਿੰਦੇ ਵੀ ਗਲਤ ਕੰਮ ਕੀਤਾ ਇਹਨਾਂ ਨੇ, ਨਹੀਂ ਕਰ, ਇਹਦਾ ਮਤਲਬ ਉਹ ਸਭ ਗਲਤ ਸੀ। ਜੇ ਇਹ ਗਲਤ ਨੇ ਤਾਂ ਉਹ ਵੀ ਚਾਕਰੀ ਕਰਦੇ ਸੀ ਕਿਸੇ ਦੀ, ਉਹ ਵੀ ਨੌਕਰੀ ਉਲਟ ਸਮਾਂ ਗਲਤ ਆ। ਹੁਣ ਉਹ ਕਿਹਦੀ ਕਿਹਦੀ ਨੌਕਰੀ ਕਰਦਾ? ਤੁਸੀਂ ਨੌਕਰੀ 'ਚੋਂ ਜੇ ਤੁਸੀਂ ਹੈੱਡ ਗ੍ਰੰਥੀ ਦੇ ਤੌਰ 'ਤੇ ਹੁੰਦੇ ਤਾਂ ਫਿਰ ਬਹੁਤ ਵਧੀਆ ਗੱਲ ਸੀ। ਤੁਸੀਂ ਤਾਂ ਤੁਹਾਡੀ ਨੌਕਰੀ ਦਾ ਖਤਰਾ ਪੈਦਾ ਹੋਇਆ, ਕੋਰਟ ਚਲੇ ਗਏ। ਸੋ ਇਸ ਕਰਕੇ ਮੈਂ ਕਹਿਣਾ ਕਿ ਜਿਨ੍ਹਾਂ ਦੇ ਘਰ ਸ਼ੀਸ਼ੇ ਦੇ ਹੁੰਦੇ ਨੇ ਉਹ ਦੂਜਿਆਂ 'ਤੇ ਪੱਥਰ ਨਹੀਂ ਮਾਰਦੇ, ਉਹਨਾਂ ਨੂੰ ਆਪਦਾ ਵੀ ਖਿਆਲ ਰੱਖਣਾ ਚਾਹੀਦਾ। ਹੁਣ ਆ ਜਾਓ ਦੂਜੇ ਪਾਸੇ, ਉਹਨਾਂ ਨੇ ਇਹਦਾ ਜਵਾਬ ਉਹਨਾਂ ਨੂੰ ਵੀ ਨਹੀਂ ਦੇਣਾ ਚਾਹੀਦਾ ਸੀ। ਮੈਂ ਤਾਂ ਪਹਿਲੇ ਦਿਨ ਹੀ ਕਹਿ ਤਾ ਸੀ, ਜਦੋਂ ਉਹਨਾਂ ਨੂੰ ਪ੍ਰਧਾਨ ਥਾਪਿਆ ਗਿਆ, ਮੈਂ ਤਾਂ ਉਸ ਦਿਨ ਵੀ ਮੇਰੀ ਟਿੱਪਣੀ ਸੀ ਕਿ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਧਾਰਮਿਕ ਸ਼ਖਸੀਅਤ ਨੇ, ਉਹਨਾਂ ਦਾ ਭਾਸ਼ਣ ਧਾਰਮਿਕ ਨਹੀਂ ਸੀ, ਉਹਨਾਂ ਦੇ ਧਰਮ ਦੇ ਉਹ ਮਤਲਬ ਇਹ ਇਹਦੇ 'ਚ ਹਉਮੈ ਦੀ ਬੂ, ਮੈਂ ਦੱਸ ਦੂੰਗਾ ਗ੍ਰੰਥੀ ਜਿਹੜੇ ਨੇ ਉਹ ਕਿਵੇਂ ਸਿਆਸਤ ਕਰਦੇ ਨੇ, ਮੈਂ ਕਰ ਦੂੰਗਾ, ਤਿੰਨ ਪਿੱਲਰ ਤੋੜ ਦਾਂਗੇ, ਜੈਕਾਰੇ ਤਾਂ ਲੱਗ ਜਾਂਦੇ ਨੇ ਉਹਦੇ ਨਾਲ, ਲੇਕਿਨ ਸੱਚਮੁੱਚ ਹੀ ਉਹ ਹਲੀਮੀ ਨਹੀਂ ਨਜ਼ਰ ਆਉਂਦੀ ਜਿਹੜੀ ਹੋਣੀ ਚਾਹੀਦੀ ਹੈ ਧਾਰਮਿਕ ਸ਼ਖਸੀਅਤ 'ਚ। ਸੁਖਬੀਰ ਸਿੰਘ ਬਾਦਲ ਉੱਚੀ ਸੁਰ 'ਚ ਜੋ ਮਰਜ਼ੀ ਕਹੀ ਚੱਲੇ, ਉਹਦਾ ਉਹ ਬਣਦਾ, ਉਹਦਾ ਕੰਮ ਹੈ। ਤੁਸੀਂ ਤਾਂ ਸਮਾਂ ਉਲਟ ਕਹਿਣਾ ਸੀ, ਤੁਸੀਂ ਤਾਂ ਕਹਿੰਦੇ ਸੀ ਦੇਖੋ ਜੀ ਅਸੀਂ ਤਾਂ ਗੁਰੂ ਦੇ ਗੁਰੂ ਦੇ ਘਰ ਦੇ ਕੁੱਕਰ ਹਾਂ, ਅਸੀਂ ਤਾਂ ਉੱਥੇ ਰੋਟੀ ਖਾਧੀ ਹੈ, ਅਸੀਂ ਇਹ ਅਮੀਰ ਬੰਦੇ ਨੇ ਪਤਾ ਨਹੀਂ ਕਿੱਥੋਂ ਗੁਰੂ ਗੁਰਬਾਣੀ 'ਚ ਆਉਂਦਾ, ਪਾਪਾ ਬਾਜ਼ ਨਾ ਹੋਏ ਇਕੱਠੀ। ਤੁਸੀਂ ਤਾਂ ਮਤਲਬ ਇਸ ਤਰ੍ਹਾਂ ਦੇ ਅਟੈਕ ਕਰਦੇ ਨਾ ਗੁਰਬਾਣੀ ਦੇ ਹਵਾਲੇ ਨਾਲ, ਤੁਹਾਨੂੰ ਆਉਂਦਾ ਵੀ ਹੈ ਕਰਨਾ। ਤੁਸੀਂ ਲੱਗੇ ਦੂਜੇ ਪਾਸੇ ਉਹਦੇ ਵਾਲੀ, ਜਾਣੀ ਇਹਦਾ ਮਤਲਬ ਉਹਦੀ ਚਾਲ 'ਚ ਆ ਗਏ ਨਾ, ਜੋ ਤੁਸੀਂ ਦੂਜੇ ਬੰਦੇ ਦੀ ਚਾਲ 'ਚ ਆ ਜਾਂਦੇ ਹੋ।
ਜਦੋਂ ਤੁਸੀਂ ਆਪਣੀ ਕਮਾਂਡ ਦੂਜੇ ਨੂੰ ਫੜਾਤੀ, ਫਿਰ ਤਾਂ ਇਹਦਾ ਮਤਲਬ ਉਹ ਤੁਹਾਡੇ ਕਰ ਉਹ ਜੋ ਕਹਿੰਦਾ ਉਹਦਾ ਜਵਾਬ ਐਂ ਅੱਜ ਕੀਤਾ ਤੁਸੀਂ। ਚਲੋ ਪਹਿਲੇ ਭਾਸ਼ਣ 'ਤੇ ਮੈਂ ਗੱਲ ਕਰ ਚੁੱਕਿਆ, ਅੱਜ ਤੁਸੀਂ ਕੀ ਕੀਤਾ? ਅੱਜ ਵੀ ਤੁਸੀਂ ਉਹ ਜੀ ਮੈਂ ਕਿਹੜਾ ਰੇਤਾ ਬਜਰੀ ਵੇਚਤੀ, ਮੈਂ ਕਿਹੜਾ ਰੇਹੜੀ ਲਾ ਲਈ, ਮੈਂ ਕਿਹੜਾ ਫੇਰੀ ਲਾ ਲਈ। ਉਹ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ, ਜੇ ਰੇਹੜੀ ਲਾਉਣੀ ਵੀ ਹੈ ਤਾਂ ਮਾੜੀ ਗੱਲ ਕੀ ਹੈ ਇਹਦੇ 'ਚ? ਜੇ ਕੋਈ ਫੇਰੀ ਲਾਉਂਦਾ ਉਹਦੇ 'ਚ ਕੋਈ ਗਲਤ ਗੱਲ ਕੀ ਹੈ? ਆਪਦੀ ਮਿਹਨਤ ਕਰਦਾ, ਮਜ਼ਦੂਰੀ ਕਰਦਾ। ਅਤੇ ਸਾਡੇ ਤਾਂ ਸਾ- ਸਾਡੇ ਤਾਂ ਸਿੱਖੀ ਦੇ ਵਿੱਚ ਲਾਲੂਆਂ ਦੀ ਜ਼ਿਆਦਾ ਇੱਜ਼ਤ ਹੈ, ਅਤੇ ਤੁਸੀਂ ਇਹ ਗੱਲ ਤੁਸੀਂ ਫੇਰੀ ਲਾਉਣੀ ਕਿੱਡੀ ਕੁ ਮਾੜੀ ਗੱਲ ਹੈ, ਮੈਨੂੰ ਦੱਸੋ। ਤੁਸੀਂ ਆਪ ਤਾਂ ਕਹਾਣੀ ਸੁਣਾ ਕੇ ਗਏ ਹੋ ਪਰਸੋਂ, ਜੰਮੂ ਗਏ ਸੀ ਜਦੋਂ, ਉਦੋਂ ਤੁਸੀਂ ਭਾਈ ਫੇਰੂ ਦੀ ਕਹਾਣੀ ਸੁਣਾਈ, ਉਹ ਫੇਰੀ ਲਾਉਂਦੇ ਸੀ ਤਾਂ ਫੇਰੀ ਲਾਉਣੀ ਮਾੜੀ ਗੱਲ ਹੋ ਗਈ। ਅਤੇ ਤੁਸੀਂ ਇੱਥੇ ਤੁਹਾਡੀ ਗ- ਗੱਲ 'ਚ ਤਾਂ ਇਹ ਨਿਕਲਦਾ ਵੀ ਹੈ ਮੈਂ ਫੇਰੀ ਲਾ ਲਈ, ਮੈਂ ਕਰ ਲਿਆ। ਜੇ ਫੇਰੀ ਲਾ ਵੀ ਲਈ ਆਪਦੀ ਰੋਟੀ ਲਈ ਤਾਂ ਮਾੜੀ ਗੱਲ ਕੀ ਹੋ ਗਈ ਇਹਦੇ 'ਚ? ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਇਸ ਤਰ੍ਹਾਂ ਜਵਾਬ ਦੇਣਾ ਚਾਹੀਦਾ ਸੀ। ਤੁਸੀਂ ਵੀ ਤਾਂ ਕਹਿ ਦਿੰਦੇ ਵੀ ਸਾਥੀ ਰਹੇ ਨੇ, ਮੈਂ ਤਾਂ ਪਹਿਲਾਂ ਵੀ ਦੱਸ ਚੁੱਕਿਆ ਕਿ ਜੀ ਮੇਰੇ ਤਾਂ ਸੇਵਾ ਦਿੱਤੀ ਹੈ ਅਤੇ ਸੰਗਤ ਨੇ, ਮੈਂ ਤਾਂ ਆਉਂਦਾ ਨਹੀਂ ਸੀ, ਤੁਸੀਂ ਆਪ ਹੀ ਤੁਹਾਡੇ ਤੁਹਾਡੇ ਕੋਲ ਤਾਂ ਇਹ ਵੀ ਹੈ, ਮੈਂ ਤਾਂ ਜਵਾਬ ਦੇ ਦਿੱਤਾ ਸੀ ਭਾਈ ਮੈਨੂੰ ਨਾ ਵਿਚਾਰੋ, ਹੁਕਮ ਹੋ ਗਿਆ ਅਤੇ ਹੁਕਮ ਤਾਂ ਦੇਖੋ ਸ- ਸੰਗਤ ਦਾ ਹੁਕਮ ਕੌਣ ਮੋੜ ਸਕਦਾ ਜੀ। ਅਤੇ ਮੈਂ ਤਾਂ ਤਾਂ ਆਇਆ ਅਤੇ ਹੁਣ ਵੀ ਮੈਂ ਸੇਵਾ ਹੀ ਕਰ ਰਿਹਾ ਇੱਧਰ ਵੀ। ਇਹ ਕਿੰਨਾ ਵਧੀਆ ਜਵਾਬ ਸੀ। ਤੁਸੀਂ ਇਹਨਾਂ ਦੇ ਬਿਆਨ ਦੀ ਬਜਾਏ ਉਹਨਾਂ ਦੇ ਪਾਉਂਦੇ। ਜੇ ਤੇ ਤੁਸੀਂ ਜਿਨ੍ਹਾਂ ਦੀ ਮੈਂ ਤਾਂ ਚਾਕਰੀ ਨਹੀਂ ਕਰ ਰਿਹਾ ਜੀ, ਮੈਂ ਪਹਿਲਾਂ ਮੈਨੂੰ ਪਤਾ ਜੇ ਮੈਂ ਚਾਕਰੀ ਕਰਦਾ ਤਾਂ ਕਹੀ ਹੈ ਨਾ ਤੁਸੀਂ, ਜੇ ਮੈਂ ਜਥੇਦਾਰ ਹੁੰਦਾ ਉਹ ਫਿਰ ਉਹ ਗੱਲ ਥੋੜ੍ਹੀ ਜ਼ਿਆਦਾ ਢੁਕਣੀ ਸੀ। ਤੁਸੀਂ ਤੁਹਾਡੀ ਗੱਲ ਜ਼ਿਆਦਾ ਹੋਣੀ ਸੀ। ਇਹ ਤੁਹਾਡੀ ਹਿੰਮਤ ਹੈ ਕਿ ਤੁਸੀਂ ਉਦੋਂ ਨਹੀਂ ਕੰਪਰੋਮਾਈਜ਼ ਕੀਤਾ। ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ, ਤਾਂ ਹੀ ਤਾਂ ਤੁਹਾਨੂੰ ਸੰਗਤ ਨੇ ਪ੍ਰਧਾਨ ਬਣਾਇਆ। ਜਿਹੜੀ ਤੁਹਾਡੇ ਹੱਕ 'ਚ ਗੱਲ ਜਾਂਦੀ ਹੈ ਉਹਦੇ ਕਰਕੇ ਬਣਾਇਆ ਨਾ, ਜਿਹੜੀ ਤੁਸੀਂ ਕਹੀ। ਲੇਕਿਨ ਮੈਂ ਸ- ਸੁਝਾਅ ਹੀ ਦੇ ਸਕਦਾ, ਅਤੇ ਸੁਝਾਅ ਮੇਰਾ ਇਹ ਹੈ ਵੀ ਤੁਹਾਡੇ ਕੋਲ ਮੁਹਾਵਰਾ ਵੀ ਹੈ, ਤੁਹਾਡੇ ਕੋਲ ਤੁਹਾਡੀ ਬੈਕਗਰਾਊਂਡ ਵੀ ਹੈ, ਤੁਹਾਨੂੰ ਗੁਰਬਾਣੀ ਦੀ ਸਮਝ ਵੀ ਹੈ, ਤੁਹਾਨੂੰ ਸਾਖੀਆਂ ਦਾ ਵੀ ਪਤਾ ਹੈ, ਇਤਿਹਾਸ ਦਾ ਵੀ ਪਤਾ ਹੈ, ਸਿੱਖ ਇਤਿਹਾਸ ਦਾ। ਉਹ 'ਚੋਂ ਲਿਆ ਕੇ ਹਲੀਮੀ ਨਾਲ ਤੁਹਾਨੂੰ ਗੁਰੂ ਦਾ ਸੰਦੇਸ਼ ਵੀ ਪਤਾ ਨਾ, ਜਿਹੜਾ ਤੁਸੀਂ ਹਰ ਰੋਜ਼ ਲੋਕਾਂ ਨੂੰ ਕਥਾਵਾਚਕ ਦੇ ਤੌਰ 'ਤੇ ਦਿੰਦੇ ਹੋ। ਤੁਸੀਂ ਉਹ ਉਹ ਮੁਹਾਵਰਾ ਬਦਲ ਲਓ। ਤੁਸੀਂ ਉਹਦੀ ਬਜਾਏ ਤੁਸੀਂ ਗੁਰੂ ਦੇ ਮੁਹਾਵਰੇ ਨਾਲ ਜੇ ਗੱਲ ਕਰੋਗੇ, ਤੁਹਾਡਾ ਜ਼ਿਆਦਾ ਪ੍ਰਭਾਵ ਲੋਕਾਂ 'ਤੇ ਵੀ ਪਊਗਾ ਔਰ ਦੂਜੇ ਬੰਦਿਆਂ 'ਤੇ ਵੀ ਪਊਗਾ। ਦਸ ਵਾਰੀ ਸੋਚਣਗੇ ਵੀ ਇਹ ਬੰਦਾ ਤਾਂ ਸਾਨੂੰ ਮਾਰ ਦੂ ਇਸ ਵਾਰ। ਸੰਤ ਫਤਿਹ ਸਿੰਘ ਨੇ ਮਾਸਟਰ ਤਾਰਾ ਸਿੰਘ ਵਰਗਾ ਬੰਦਾ ਹਿਲਾਤਾ ਸੀ ਆਪਦੀ ਹਲੀਮੀ ਨਾਲ। ਮਤਲਬ ਤੁਸੀਂ ਜਿਸ ਤਰੀਕੇ ਨਾਲ ਕੀਰਤਨ ਕੀਤਾ, ਜਿਸ ਜਿਸ ਤਰੀਕੇ ਨਾਲ ਮਤਲਬ ਉਹਨੇ ਪਹਿਲਾ ਮਤਲਬ ਤੁਹਾਡੇ ਵਾਲੀ ਹਾਲ ਸੀ, ਜਿਵੇਂ ਤੁਸੀਂ ਉਹਨੂੰ ਜਾ ਕੇ ਅੱਜ ਉਹਦੇ ਘਰ ਗਏ ਹੋ ਅਜਨਾਲਾ ਸਾਹਿਬ ਦੇ, ਡਾਕਟਰ ਅਜਨਾਲਾ ਦੇ, ਤੇ ਉਹਨਾਂ ਨੂੰ ਨਾਲ ਜੋੜ ਲਿਆ, ਤਾਂ ਬਿਲਕੁਲ ਉਵੇਂ ਹੀ ਹੈ। ਰਤਨ ਸਿੰਘ ਅਜਨਾਲਾ ਵਾਂਗ ਬਹੁਤ ਸਾਰੇ ਬੰਦਿਆਂ ਨੂੰ ਉਹਨਾਂ ਨੇ ਵੀ ਪਿੰਡ ਪਿੰਡ ਜਾ ਕੇ ਜੋੜਿਆ ਸੀ ਔਰ ਹਿਲਾਤਾ ਸੀ ਉਸ ਅਕਾਲੀ ਦਲ ਨੂੰ। ਤੁਸੀਂ ਉਸ ਰਾਹ ਤੇ ਚੱਲ ਰਹੇ ਹੋ ਤੇ ਮੇਰਾ ਤਾਂ ਖਿਆਲ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਤਾਂ ਫਿਰ ਜੇ ਕੱਲ੍ਹ ਨੂੰ ਹੋਰ ਕੋਈ ਛੇੜੂ, ਤੁਸੀਂ ਉਹਨੂੰ ਜਵਾਬ ਦਿਓਗੇ। ਉਹਦੀ ਬਜਾਏ ਤੁਸੀਂ ਆਹ ਦੂਜਾ ਤਰੀਕਾ ਵਰਤ ਕੇ ਦੇਖੋ। ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ, ਮੈਨੂੰ ਇਹ ਲੱਗਦਾ ਕਿ ਜਿਹੜੇ ਵੀ ਸੰਵੇਦਨਸ਼ੀਲ ਲੋਕ ਨੇ, ਜਿਹੜੇ ਸਾਡੇ ਨਾਲ ਗੱਲਬਾਤ ਕਰਦੇ ਨੇ, ਹਰ ਇੱਕ ਚੀਜ਼ 'ਤੇ ਜਦੋਂ ਅਸੀਂ ਰਿਐਕਟ ਕਰਦੇ ਹਾਂ ਤੇ ਸਾਨੂੰ ਫੋਨ ਕਰਦੇ ਨੇ, ਦੱਸਦੇ ਨੇ, ਯਾਰ ਜੇ ਐਂ ਹੁੰਦਾ, ਜਿਵੇਂ ਤੁਹਾਡੇ ਪਹਿਲੇ ਭਾਸ਼ਣ 'ਤੇ ਤਾਂ ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਸਾਨੂੰ ਆਸ ਨਹੀਂ ਸੀ ਵੀ ਤੁਸੀਂ ਉਸ ਤਰ੍ਹਾਂ ਦਾ ਭਾਸ਼ਣ, ਉਹਨਾਂ ਨੂੰ ਆਸ ਸੀ ਕਿ ਤੁਸੀਂ ਬਿਲਕੁਲ ਨਮਰਤਾ ਵਾਲਾ ਭਾਸ਼ਣ ਦਿਓਗੇ। ਚਲੋ ਮੰਨ ਲਿਆ ਗੱਲ, ਹੁਣ ਹੋ ਗਿਆ ਜਿਹੜਾ ਕੁਛ। ਤੇ ਜਿਹੜਾ ਗਿਆਨੀ ਰਘਬੀਰ ਸਿੰਘ ਦਾ ਜਵਾਬ ਹੈ, ਇਹ ਵੀ ਤੁਸੀਂ ਨਮਰਤਾ ਨਾਲ ਦਿੰਦੇ ਤਾਂ ਸ਼ਾਇਦ ਵੱਡੀ ਗੱਲ ਹੋਣੀ ਸੀ। ਵੈਸੇ ਪਿਆਰੇ ਦਰਸ਼ਕੋ, ਮੈਂ ਜਿਵੇਂ ਇਹਨਾਂ ਦੋਨਾਂ ਨੂੰ ਕਹਿ ਰਿਹਾ, ਮੈਂ ਸਾਰੇ ਆਪਦੇ ਈਵਨ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਵੀ ਕਹਿ ਰਿਹਾ, ਉਹ ਬਾਈ ਜਥੇਦਾਰ ਹੋ ਸਾਡੇ ਕੌਮ ਦੇ, ਸਾਡੇ ਸਿਰ ਦੇ ਸਰਤਾਜ ਹੋ ਤੁਸੀਂ। ਤੁਸੀਂ ਜਿਹੜੇ ਸੀਟਾਂ 'ਤੇ ਬੈਠੇ ਹੋ, ਉਸ ਕਰਕੇ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਸਤਿਕਾਰ ਵਧੇ ਤੇ ਉਹਦੇ ਲਈ ਤੁਹਾਨੂੰ ਵੀ ਕੋਈ ਤਰੱਦਦ ਕਰਨ ਦੀ ਲੋੜ ਹੈ। ਹੁਣ ਜਿਵੇਂ ਗੜਗੱਜ ਸਾਹਿਬ ਨੇ ਹਰ ਇੱਕ ਗੱਲ 'ਤੇ ਬੋਲੀ ਜਾਂਦੇ ਨੇ, ਉਹ ਭਾਈ ਤੁਹਾਨੂੰ, ਤੁਸੀਂ ਜਥੇਦਾਰ ਹੋ, ਤੁਸੀਂ ਘੱਟ ਬੋਲੋ, ਖਬਰਾਂ ਨਾਲ ਕੀ ਲਿੰਕ ਹੈ ਤੁਹਾਡਾ? ਤੁਸੀਂ ਮੀਡੀਆ 'ਚ ਕਦੇ ਕਦੇ ਆਓਗੇ, ਤੁਹਾਡੀ ਜ਼ਿਆਦਾ ਇੱਜ਼ਤ ਹੈ। ਤੁਸੀਂ ਤਾਂ ਪੋਲੀਟੀਕਲ ਬੰਦਿਆਂ ਵਾਂਗੂ ਹਰ ਰੋਜ਼ ਖਬਰ ਭਾਲਦੇ ਹੋ। ਤੁਸੀਂ ਤਾਂ ਆਖਦੇ ਹੋ ਵੀ ਮੇਰੇ ਆਹ ਹਰ ਰੋਜ਼ ਅਖਬਾਰਾਂ 'ਚ ਮੇਰਾ ਨਾਂ ਆਵੇ। ਉਹ ਇਸ ਤਰ੍ਹਾਂ ਦੀ ਗੱਲ ਨਹੀਂ। ਮੈਨੂੰ ਇਹ ਦੱਸੋ, ਆਹ ਦੁਨੀਆ ਦੇ ਵਿੱਚ ਕ੍ਰਿਸਚਨ ਕਿੰਨੀ ਵੱਡੀ ਗਿਣਤੀ 'ਚ ਨੇ, ਕਦੇ ਪੋਪ ਦੀਆਂ ਖਬਰਾਂ ਹਰ ਰੋਜ਼ ਸੁਣੀਆਂ ਨੇ? ਕਦੇ ਉਹ ਕੰਟਰੋਵਰਸੀ ਸੁਣੀ ਹੈ? ਕਦੇ ਹਰ ਇੱਕ ਗੱਲ 'ਤੇ ਪੋਪ, ਜਿਹੜੀ ਗੱਲ 'ਤੇ ਪੋਪ ਬੋਲੂਗਾ ਉਹਦਾ ਪ੍ਰਭਾਵ ਪਊ। ਤੁਹਾਡੀਆਂ ਗੱਲਾਂ ਦਾ ਕਿੰਨਾ ਕੁ ਪ੍ਰਭਾਵ ਪੈਂਦਾ? ਜਦੋਂ ਸਾਡਾ ਜਥੇਦਾਰ ਬੋਲਦਾ ਹੈ ਤਾਂ ਕਿੰਨਾ ਕੁ ਪ੍ਰਭਾਵ ਰਹਿ ਗਿਆ ਸਾਡੇ? ਜਿਹੜੀਆਂ ਗੱਲਾਂ ਅਸੀਂ ਕਹੀਆਂ, ਲੋਕ ਜਿਹੜਾ ਹਟ ਕੇ ਮੰਨਣ, ਜਿਹੜਾ ਕਿਹਾ ਬਿਲ ਐਂ ਕਰ ਲਓ, ਹਟ ਗਏ ਲੋਕ। ਕਿਉਂ? ਕਿਉਂਕਿ ਤੁਸੀਂ ਹਰ ਰੋਜ਼ ਬੋਲਣਾ। ਤੇ ਮੈਂ ਇਹ ਕਹਿਣਾ ਕਿ ਜਿੰਨਾ ਘੱਟ ਪੋਲੀਟੀਕਲ ਗਿਆਨੀ ਹਰਪ੍ਰੀਤ ਸਿੰਘ ਬੋਲਣ ਬੋਲਣ, ਗਿਆਨੀ ਗੜਗੱਜ ਨੂੰ ਜਿਹੜਾ ਹੈ ਹੁਣ ਉਹ ਜਿਸ ਰੁਤਬੇ 'ਤੇ ਬੈਠੇ ਨੇ, ਉਹਨਾਂ ਦਾ ਬਸ ਕੌਮ ਦੇ ਨਾਮ ਸੰਦੇਸ਼ ਜਾਂ ਕੋਈ ਬਹੁਤ ਵੱਡਾ ਮਸਲਾ ਆ ਜਾਏ ਉਹਦੇ 'ਚ ਬੋਲੋ, ਨਹੀਂ ਉਹਦਾ ਕੋਈ ਲੋੜ ਨਹੀਂ ਹੈ। ਇਹ ਗੱਲ ਸ਼੍ਰੋਮਣੀ ਕਮੇਟੀ 'ਤੇ ਛੱਡੋ ਕਿ ਜੀ ਜੇ ਉਹਨੂੰ ਨਹੀਂ ਅੰਦਰ ਜਾਣ ਦਿੱਤਾ ਲਾਲ ਕਿਲ੍ਹੇ 'ਤੇ, ਤੁਹਾਡਾ ਕੰਮ ਨਹੀਂ ਹੈ ਉਹ ਬੋਲਣ ਤੋਂ। ਉਹਨਾਂ ਨੂੰ ਉਹਨਾਂ ਨੂੰ ਤੁਸੀਂ ਜ਼ਰੂਰ ਕਹਿ ਸਕਦੇ ਹੋ ਬਈ ਤੁਸੀਂ ਇਹ ਕਰੋ, ਕੇਸ ਕਰੋ, ਨਾ ਕਰੋ। ਸੋ ਮੈਨੂੰ ਲੱਗਦਾ ਕੁਛ ਸੁਜੈਸ਼ਨ ਸਿਰਫ ਇਸ ਕਰਕੇ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਥੇਦਾਰ ਜਿਹੜੇ ਨੇ ਉਹ ਵਧੀਆ, ਮੈਂ ਤਾਂ ਪਹਿਲਾਂ ਵੀ ਇੱਕ ਪਾਈ ਹੈ ਕਿ ਸਾਡੇ ਕੌਮ ਨੂੰ ਕੋਈ ਪੜ੍ਹੇ ਲਿਖੇ, ਉੱਚੇ ਕੱਦ ਦੇ, ਉੱਚੇ ਦਿਮਾਗ ਵਾਲੇ, ਵੱਡੇ ਵਿਜ਼ਨ ਵਾਲੇ ਕੋਈ ਉਸ ਤਰ੍ਹਾਂ ਦੇ ਜਥੇਦਾਰ ਹੋਣੇ ਚਾਹੀਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਹੋਣ, ਬਣੋ ਤੁਸੀਂ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਅੱਗੇ ਤੋਂ ਖਿਆਲ ਰੱਖੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।